ਜੋ ਕਿਸੇ ਵੀ ਕਾਰਨ ਆਪਣੀਆਂ ਜੌਬਾਂ ਇੱਥੋਂ ਛੱਡ ਗਏ ਹਨ, ਪਰ ਉਹ ਫੇਰ ਵੀ ਸਾਡਾ ਸਾਥ ਦੇ ਰਹੇ ਹਨ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ। ਉਸ ਤੋਂ ਉਪਰੰਤ ਧੰਨਵਾਦ ਕਰਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਵੀਰਾਂ ਦਾ ਔਰ ਗੁਰੂ ਸਾਹਿਬ ਦੇ ਵਜ਼ੀਰਾਂ ਦਾ, ਜੋ ਸਾਨੂੰ ਆਏ ਸਾਲ ਇਸੇ ਮਹੀਨੇ ਇਸੇ ਦਿਨ, ਗੁਰੂ ਪਿਆਰੀ ਸਾਧ ਸੰਗਤ ਜੀ, ਤਰੀਕ ਤਾਂ ਗਾਂਹ ਪਿਛਾਂਹ ਹੋ ਜਾਂਦੀ ਹੈ, ਪਰ ਮਹੀਨਾ ਤੇ ਦਿਨ ਇਹ ਹੀ ਹੈ। ਤਕਰੀਬਨ 32 ਸਾਲ ਹੋ ਗਏ ਸਾਨੂੰ ਇਹ ਲੜੀ ਚਲਾਉਂਦੇ ਆਉਂਦਿਆਂ। ਇਹ ਤੁਹਾਡਾ ਹੀ ਸਹਿਯੋਗ ਹੈ, ਤਾਂ ਹੀ ਚੱਲੀ ਜਾਂਦਾ ਹੈ। ਅਸੀਂ ਬੇਨਤੀ ਕਰਦੇ ਹਾਂ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਮੈਂ ਸਾਰੇ ਵੀਰਾਂ, ਭਰਾਵਾਂ, ਬੱਚਿਆਂ ਨੂੰ ਬੇਨਤੀ ਕਰਦਾ ਕਿ ਗਾਂਹ ਵੀ ਇਸੇ ਤਰ੍ਹਾਂ ਹੀ ਸਾਡਾ ਸਾਥ ਦੇਈ ਚਲੋ, ਆਪਾਂ ਇਸੇ ਤਰ੍ਹਾਂ ਹੀ ਇਹ ਲੜੀ ਚੱਲਦੀ ਰੱਖੀਏ। ਤੁਸੀਂ ਸਾਨੂੰ ਮਾਇਆ ਦਾ ਦਾਨ ਬਹੁਤ ਕਰਦੇ ਹੋ, ਬਹੁਤ, ਗੁਰੂ ਮਹਾਰਾਜ ਜਾਣੀ ਜਾਣ ਨੇ, ਪਰ ਆਪ ਵੀ ਸੇਵਾ ਤੇ ਜ਼ਰੂਰ ਆਪ ਵੀ ਆਇਆ ਕਰੋ। ਇਕੱਲੀ ਮਾਇਆ ਤੇ ਕੰਮ ਨਹੀਂ ਰਹਿੰਦਾ। ਹੁਣ ਸੰਗਤ ਬੈਠੀ ਸੋਹਣੇ ਲੱਗਦੇ ਹਾਂ ਆਪਾਂ ਬੈਠੇ ਸਾਰੇ ਜਣੇ। ਸੋ ਵੱਧ ਤੋਂ ਵੱਧ ਆਇਆ ਕਰੋ, ਨਾਲ ਕੋਈ ਰਿਸ਼ਤੇਦਾਰ ਆਇਆ ਨੂੰ ਨਾਲ ਲੈ ਕੇ ਆਇਆ ਕਰੋ, ਪਤਾ ਲੱਗੇ ਸਾਡੀ ਸੰਗਤ, ਸਾਡੇ ਕਰਮਚਾਰੀ ਕਿਹੋ ਜਿਹੇ ਹਨ। ਸੋ ਇਹ ਸਾਡੀਆਂ ਬੇਨਤੀਆਂ ਕਬੂਲ ਕਰੋ। ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਹੀ ਲੋੜ ਹੈ, ਬਹੁਤ, ਥੋੜ੍ਹੀ ਨਹੀਂ, ਬਹੁਤ ਲੋੜ ਹੈ। ਸੋ ਇਸ ਕਰਕੇ ਅਸੀਂ ਤੁਹਾਡਾ ਧੰਨਵਾਦੀ ਹਾਂ ਸਾਰਿਆਂ ਦਾ। ਆਪਣੇ ਕੋਲ ਢਾਡੀ ਜਥਾ ਵੀ ਪਹੁੰਚਿਆ ਹੈ, ਸਰਦਾਰ ਭਾਈ ਸਾਹਿਬ ਹਰਪਾਲ ਸਿੰਘ ਜੀ, ਸਕੇ ਭਰਾਵਾਂ ਦਾ ਜਥਾ। ਆਪਾਂ ਇਹਨਾਂ ਕੋਲੋਂ ਵੀ ਇਤਿਹਾਸ ਸੁਣਨਾ ਹੈ। ਉਸ ਤੋਂ ਪਹਿਲਾਂ ਭਾਈ ਸਾਹਿਬ ਦੱਸ ਵੀ ਹਟੇ ਹਨ, ਪਰ ਫੇਰ ਵੀ ਮੈਂ ਤੁਹਾਡੇ ਨਾਲ ਬੇਨਤੀ ਸਾਂਝੀ ਕਰਦਾ ਹਾਂ ਕਿ ਸਾਡੇ ਫਰਿਜ਼ਨੋ ਕੌਂਟੀ ਦੇ ਹੋਣਹਾਰ ਬੱਚੇ, ਉਹਨਾਂ ਨੇ ਆਪਣੇ ਮਾਂ-ਬਾਪ ਦਾ ਨਹੀਂ, ਆਪਣੇ ਪਿੰਡ ਦਾ ਨਹੀਂ, ਉਹਨੇ ਸਾਡੇ ਹਿੰਦੁਸਤਾਨ ਦਾ, ਭਾਰਤ ਦਾ ਨਾਮ ਚਮਕਾਇਆ। ਸਰਦਾਰ ਰਾਜਦੀਪ ਸਿੰਘ ਬਦੇਸ਼ਾ, ਚੌਂਕੀ ਮਾਨ ਪਿੰਡ ਉਹਨਾਂ ਦਾ ਹੈ।
ਬੋਲੇ ਸੋ ਨਿਹਾਲ।
ਉਹ ਆਪਣੇ ਵਿੱਚ ਇੱਥੇ ਆਏ ਹਨ, ਜੋ ਫਰਿਜ਼ਨੋ ਕੌਂਟੀ ਦੇ ਉਹ ਜੱਜ ਬਣੇ ਹਨ। ਸਾਨੂੰ ਬਹੁਤ ਹੀ ਮਾਣ ਵਾਲੀ ਗੱਲ ਹੈ। ਜੇ ਕੋਈ ਵੀ ਗੱਲ ਕਰਦਾ ਹੋਵੇ, ਕਹਿੰਦੇ ਇੰਡੀਅਨ ਜੱਜ ਹੈ, ਸਾਡੇ ਭਾਰਤ ਦਾ ਨਾਮ ਉੱਚਾ ਹੁੰਦਾ ਹੈ। ਹੋਣਹਾਰ ਬੱਚਾ ਹੈ। ਮਹਾਰਾਜ ਅੱਗੇ ਅਰਦਾਸ ਕਰਨੀ ਹੈ ਕਿ ਮਹਾਰਾਜ ਇਹਨਾਂ ਨੂੰ ਹੋਰ ਵੀ ਤਰੱਕੀਆਂ ਬਖਸ਼ਣ, ਉਹਨਾਂ ਦੇ ਕਲਮ ਦੇ ਵਿੱਚ ਪਾਵਰ ਹੋਰ ਆਵੇ। ਇਹ ਚੜ੍ਹਦੇ ਜੋ ਕਲਮ ਵਿੱਚ ਪਾਵਰ ਹੈ, ਉਹ ਹੋਰ ਕਿਤੇ ਨਹੀਂ ਹੈ। ਸੋ ਅਸੀਂ ਬੇਨਤੀ ਕਰਨੀ ਹੈ ਕਿ ਮਹਾਰਾਜ ਇਹਨਾਂ ਚੜ੍ਹਦੀਆਂ ਕਲਾਂ 'ਚ ਰੱਖਣ। ਔਰ ਮੈਂ ਕਾਕਾ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਸਾਡੇ ਵਿੱਚ ਆਏ ਤੇ ਇੱਥੇ ਸਟੇਜ ਤੇ ਆਉਣ, ਅਸੀਂ ਉਹਨਾਂ ਦਾ ਸਨਮਾਨਿਤ ਕਰਨਾ ਹੈ। ਗੁਰੂ ਮਹਾਰਾਜ ਵੱਲੋਂ ਉਹਨਾਂ ਨੂੰ ਬਖਸ਼ਿਸ਼, ਸਰੋਪਾ ਦਿੱਤਾ ਜਾਊਗਾ ਔਰ ਸਨਮਾਨਿਤ ਚਿੰਨ੍ਹ ਵੀ ਦਿੱਤਾ ਜਾਊਗਾ। ਮੈਂ ਬੇਨਤੀ ਕਰੂੰਗਾ ਸਰਦਾਰ ਤੇਜਵਿੰਦਰ ਸਿੰਘ ਵਾਸੀ ਕਾਕਾ ਜੀ ਨੂੰ ਸਟੇਜ ਤੇ ਲੈ ਕੇ ਇੱਥੇ ਆਉਣ ਸਾਡੇ ਕੋਲ ਤੇ ਉਹਨਾਂ ਨੂੰ ਸਰੋਪਾ ਦੇਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੇਟਾ ਕਬੂਲ ਕਰੋ, ਗੁਰੂ ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਦੇਵੇ, ਹੋਰ ਤੈਨੂੰ ਚੜ੍ਹਦੀਆਂ ਕਲਾਂ 'ਚ ਰਵੇਂ। ਸਾਡੇ
ਨਾਲ ਹੀ ਖੜ੍ਹ ਜਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਧੰਨਵਾਦ ਬੇਟਾ, ਚੜ੍ਹਦੀਆਂ ਕਲਾਂ 'ਚ, ਮਹਾਰਾਜ ਖੁਸ਼ੀਆਂ ਦੇਵੇ ਬਹੁਤ ਬਹੁਤ। ਧੰਨਵਾਦ ਕਰੋ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਵਾਰੀ ਫੇਰ ਬੇਨਤੀ ਕਰੂੰਗਾ, ਸਾਰੀ ਸੰਗਤ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮੈਨੂੰ ਅੰਕਲ ਜੀ ਦਾ ਫੋਨ ਆਇਆ ਕੱਲ੍ਹ ਵੀ ਤੁਸੀਂ ਉੱਥੇ ਪਹੁੰਚਣਾ, ਮੈਨੂੰ ਥੋੜ੍ਹੀ ਜਿਹੀ ਇੱਕਦਮ ਹੈਰਾਨਗੀ ਜਿਹੀ ਹੋਈ। ਵੈਸੇ ਹੁਣ ਪਿਛਲੇ ਕਈ ਮਹੀਨਿਆਂ ਤੋਂ, ਹੁਣ ਸਾਲ ਕੁ ਹੋ ਗਿਆ, ਮੈਂ ਕਾਫੀ ਹੱਦ ਤੱਕ ਗੁਰੂ ਮਹਾਰਾਜ ਦੀ ਬਖਸ਼ਿਸ਼ ਆ, ਮੈਂ ਹੈਰਾਨ ਆ ਵੀ ਆਪਣੇ ਭਾਈਚਾਰੇ ਦੇ ਵਿੱਚ ਵੀ ਖੁਸ਼ੀ ਕਿੰਨੀ ਆ ਮੇਰੀ ਇਸ ਪ੍ਰਮੋਸ਼ਨ ਤੇ। ਤੇ ਮੇਰੇ ਮਨ 'ਚ ਇਹ ਗੱਲ ਆਈ ਕਿ ਫੋਸਟਰ ਫਾਰਮ ਦੇ ਕਰਮਚਾਰੀ ਏ, ਜਿਹੜੇ ਮੁਲਾਜ਼ਮ ਆ, ਉਹਨਾਂ ਦਾ ਪ੍ਰੋਗਰਾਮ ਆ ਤੇ ਸਨਮਾਨ ਮੈਨੂੰ ਮਿਲ ਰਿਹਾ ਵਾ। ਤੇ ਮੈਂ ਅੱਜ ਸਵੇਰੇ ਸੋਚ ਰਿਹਾ ਸੀ ਵੀ ਉੱਥੇ ਜਾਣਾ ਵਾ, ਵੀ ਇਹ ਘਟਨਾ ਕਿਹੋ ਜਿਹੀ ਹੈ, ਹਨਾ, ਇਹ ਚੀਜ਼ ਹੋ ਕੀ ਰਹੀ ਆ। ਤੇ ਮੇਰੇ ਮਨ 'ਚ ਗੁਰਬਾਣੀ ਦੀਆਂ ਕਈ ਤੁਕਾਂ ਨੇ ਜਿੱਥੇ ਕਮਲ ਦੇ ਫੁੱਲ ਦਾ ਜ਼ਿਕਰ ਹੁੰਦਾ ਵਾ, ਵੀ ਕਮਲ ਦਾ ਫੁੱਲ ਆ ਜਿਹੜਾ ਨਾ, ਉਹ ਚਿੱਕੜ 'ਚ ਹੁੰਦਾ, ਪਰ ਜਦੋਂ ਉਹ ਖਿਲਦਾ ਵਾ, ਉਹਦੀ ਸੁਗੰਧ, ਉਹ ਆਪਦੀ ਸੁਗੰਧੀ ਫੈਲਾਉਂਦਾ ਵਾ। ਤੇ ਗੁਰੂ ਮਹਾਰਾਜ ਦੀ ਸੰਗਤ ਇਹੋ ਜਿਹੀ ਆ ਵੀ ਜਿੱਥੇ ਮਰਜ਼ੀ ਸੰਗਤ ਪਹੁੰਚ ਜਾਵੇ, ਉਹ ਆਪਸ ਵਿੱਚ ਰਲ ਮਿਲ ਕੇ ਜਿਹੜੀ ਸਿੱਖੀ ਦੀ ਇੱਕ ਖੁਸ਼ਬੂ ਆ, ਉਹ ਫੈਲਾਉਂਦੀ ਆ। ਤੇ ਮੈਨੂੰ ਬਹੁਤ ਹੀ ਖੁਸ਼ੀ ਹੋਈ ਸੁਣ ਕੇ ਕਿ ਜਿੱਥੇ ਮਰਜ਼ੀ ਆਪਾਂ ਕੰਮ ਕਰਦੇ ਆਂ, ਆਪਾਂ ਇਕੱਠੇ ਹੋ ਕੇ ਗੁਰੂ ਮਹਾਰਾਜ ਦਾ ਜਸ ਗਾਉਂਦੇ ਆਂ, ਅਖੰਡ ਪਾਠ ਸਾਹਿਬ ਰਖਾਉਂਦੇ ਆਂ ਸਾਲਾਨਾ, ਤੇ ਆਏਂ ਇਕੱਤਰ ਹੁੰਦੇ ਆਂ। ਇਸ ਗੱਲ ਦੀ ਖੁਸ਼ੀ ਨਹੀਂ ਵੀ ਚਲੋ ਤੁਸੀਂ ਮੈਨੂੰ ਇੱਥੇ ਸੱਦਿਆ, ਚਲੋ ਗੁਰੂ ਮਹਾਰਾਜ ਦੀ ਇਹ ਵੀ ਬਖਸ਼ਿਸ਼ ਆ, ਪਰ ਇਸ ਗੱਲ ਦੀ ਜ਼ਿਆਦਾ ਖੁਸ਼ੀ ਹੈ ਵੀ ਆਪਾਂ ਇਕੱਠੇ ਹੁੰਦੇ ਆਂ ਤੇ ਗੁਰੂ ਮਹਾਰਾਜ ਦਾ ਜਸ ਗਾਉਂਦੇ ਆਂ। ਤੇ ਤੁਹਾਨੂੰ ਸ਼ਾਇਦ ਕਈਆਂ ਨੂੰ ਪਤਾ, ਮੇਰਾ ਲਾਸਟ ਨੇਮ ਬਦੇਸ਼ਾ ਵਾ। ਮੇਰੇ ਪਿਤਾ ਜੀ ਜਿਹੜੇ ਹੁਣ ਸਵਰਗਵਾਸ ਹੋ ਚੁੱਕੇ ਆ, ਸਰਦਾਰ ਸੋਹਣ ਸਿੰਘ, ਕਾਫੀ ਚਿਰਾਂ ਤੋਂ ਇਸ ਇਲਾਕੇ ਦੇ ਵਾਸੀ ਸੀਗੇ। ਤੇ ਮੇਰੇ ਮਾਤਾ ਜੀ ਜ਼ੈਕੀ ਫਾਰਮ ਦੇ ਵਿੱਚ ਕੰਮ ਕਰਦੇ ਰਹੇ ਆ। ਸੋ ਮੈਨੂੰ ਐਂ ਫੀਲ ਹੁੰਦਾ ਵੀ ਮੈਂ ਤੁਹਾਡਾ ਹੀ ਬੱਚਾ, ਵੀ ਤੁਹਾਡੇ ਵੀ ਬੱਚੇ ਇਹੋ ਜਿਹੇ ਅਹੁਦੇ ਲੈ ਸਕਦੇ ਨੇ। ਪਰ ਸਾਡੇ ਪਰਿਵਾਰ ਦੇ ਵਿੱਚ ਸਾਨੂੰ ਦੋ ਗੱਲਾਂ ਦੱਸੀਆਂ ਗਈਆਂ ਸੀਗੀਆਂ, ਜਿਹੜੀਆਂ ਕਿ ਮੈਂ ਤੁਹਾਨੂੰ ਪ੍ਰੇਰੂੰਗਾ, ਤੁਸੀਂ ਆਪਣੇ ਬੱਚਿਆਂ ਨੂੰ ਵੀ ਦੱਸੋ। ਪਹਿਲੀ ਗੱਲ ਤਾਂ ਮੇਰੇ ਪਿਤਾ ਜੀ ਹਮੇਸ਼ਾ ਕਹਿੰਦੇ ਹੁੰਦੇ ਸੀ ਵੀ ਘਰ ਦੇ ਵਿੱਚ ਤੁਸੀਂ ਪੰਜਾਬੀ ਬੋਲਣੀ ਆ, ਪੰਜਾਬੀ ਦੇ ਨਾਲ ਜੁੜਨਾ। ਤੇ ਜੇ ਉਹ ਛੋਟੇ ਹੁੰਦਿਆਂ ਤੋਂ ਸਾਨੂੰ ਸਖਤਾਈ ਦੇ ਨਾਲ, ਸਖਤੀ ਦੇ ਨਾਲ ਪੰਜਾਬੀ ਨਾ ਬੁਲਾਉਂਦੇ ਤਾਂ ਅਸੀਂ ਇਸ ਮੁਕਾਮ ਤੇ ਨਾ ਪਹੁੰਚਦੇ ਕਿ ਮੈਂ ਇੱਥੇ ਸਟੇਜ ਤੇ ਬੋਲ ਸਕਦਾ, ਹਨਾ। ਤੇ ਦੂਜੀ ਗੱਲ ਆ, ਉਹਨਾਂ ਨੇ ਸਾਨੂੰ ਸਿੱਖੀ ਦੇ ਨਾਲ ਜੋੜਿਆ, ਤੇ ਜੇ ਉਹਨਾਂ ਨੇ ਸਿੱਖੀ ਨਾਲ ਨਾ ਜੋੜਿਆ ਹੁੰਦਾ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ, ਤਾਂ ਸਰੋਪੇ ਨਾ ਮਿਲਦੇ। ਸਰੋਪਿਆਂ ਦਾ ਕੋਈ ਲਾਲਚ ਨਹੀਂ ਹੈਗਾ, ਪਰ ਗੁਰਸਿੱਖੀ ਦੇ ਵਿੱਚ ਵਡਿਆਈਆਂ ਸਾਰੀਆਂ ਨੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗਾ ਕਿ ਤੁਸੀਂ ਜਿੱਥੇ ਮੇਰਾ ਸਨਮਾਨ ਕੀਤਾ, ਤੁਸੀਂ ਆਪਣੇ ਭਵਿੱਖ ਦਾ ਸਨਮਾਨ ਕਰੋ। ਬੱਚਿਆਂ ਨੂੰ ਪੰਜਾਬੀ ਦੇ ਨਾਲ ਜੋੜੋ, ਬੋਲੀ ਦੇ ਨਾਲ, ਲਿਪੀ ਦੇ ਨਾਲ ਤੇ ਗੁਰਬਾਣੀ ਦੇ ਨਾਲ, ਗੁਰੂ ਸਾਹਿਬ ਦੇ ਨਾਲ ਜੋੜੋ। ਜੇ ਇਹ ਦੋ ਕੰਮ ਤੁਸੀਂ ਆਪਣੇ ਘਰਾਂ ਦੇ ਵਿੱਚ ਕਰ ਸਕੋਗੇ, ਆਪਣੇ ਸਾਰਿਆਂ ਦੇ ਜਿਹੜੇ ਬੱਚੇ ਆ, ਆਪਣਾ ਭਵਿੱਖ ਸੁਨਹਿਰੀ ਆ, ਗੁਰਸਿੱਖੀ ਦਾ ਭਵਿੱਖ ਸੁਨਹਿਰੀ ਆ। ਇੱਕ ਕੀ, ਅਨੇਕਾਂ ਜੱਜ ਬਣਨਗੇ, ਪ੍ਰੈਜ਼ੀਡੈਂਟ ਵੀ ਬਣ ਸਕਦੇ ਆ, ਪਰ ਇਹ ਕੰਮ ਘਰ ਤੋਂ ਸ਼ੁਰੂ ਹੁੰਦਾ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਤੁਸੀਂ ਮੇਰੇ ਬਾਰੇ ਸੋਚਿਆ, ਪਰ ਤੁਸੀਂ ਆਪਣੇ ਬੱਚਿਆਂ ਬਾਰੇ ਸੋਚੋ। ਮੇਰੇ ਮਾਤਾ ਪਿਤਾ ਵੀ ਜਿੱਥੇ ਤੁਸੀਂ ਹੋ, ਇੱਥੇ ਹੀ ਸੀਗੇ, ਤੇ ਉਹਨਾਂ ਦੀ ਉੱਦਮ ਦਾ ਸਦਕਾ, ਗੁਰੂ ਮਹਾਰਾਜ ਦੀ ਕਿਰਪਾ ਦਾ ਸਦਕਾ ਅੱਜ ਮੈਨੂੰ ਇੱਕ ਅਹੁਦਾ ਮਿਲਿਆ। ਕੱਲ੍ਹ ਨੂੰ ਸਾਰੇ ਬੱਚਿਆਂ ਨੂੰ ਇਹੋ ਜਿਹੇ ਅਹੁਦੇ ਮਿਲਣ, ਗੁਰਸਿੱਖੀ ਦਾ ਨਾਮ ਰੌਸ਼ਨ ਹੋਵੇ, ਗੁਰੂ ਮਹਾਰਾਜ ਦਾ ਨਾਮ ਰੌਸ਼ਨ ਹੋਵੇ, ਤੇ ਜਿਹੜੀ ਉਹ ਸੁਗੰਧੀ ਆ ਉਸ ਕਮਲ ਦੇ ਫੁੱਲ ਦੀ, ਸਿੱਖੀ ਦੇ ਫੁੱਲ ਦੀ, ਉਹ ਫੈਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨਵਾਦ ਹੈ। ਹੁਣ ਤਾਂ ਜੱਜ ਸਾਹਿਬ ਕਹਾਂਗੇ ਜੀ, ਆਪਣੇ ਜੱਜ ਨੇ ਕਾਕਾ ਰਾਜਦੀਪ ਸਿੰਘ ਬਦੇਸ਼ਾ, ਮੁਬਾਰਕਾਂ ਇਹਨਾਂ ਨੂੰ। ਬੱਚੇ ਦੇ ਵਿਚਾਰ ਤੁਸੀਂ ਸੁਣੇ, ਬਹੁਤ ਹੀ ਵਧੀਆ ਵਿਚਾਰ ਹਨ, ਸਾਡੇ ਹਰ ਇੱਕ ਦੇ ਪਰਿਵਾਰ 'ਚ ਲਾਗੂ ਹੋਣੇ ਚਾਹੀਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਵੀ ਆਪਣੇ ਸਾਰਿਆਂ ਦੇ ਕੋਲ ਸੈਲਰ ਫੋਨ ਹੈ, ਇੱਕ ਵਾਰੀ ਪਲੀਜ਼ ਬੰਦ ਕਰ ਲਓ ਉਹਨਾਂ ਨੂੰ, ਕਿਉਂਕਿ ਜਦੋਂ ਵੀ ਜਾਂ ਅਰਦਾਸ ਹੋਣ ਲੱਗੇ ਜਾਂ ਢਾਡੀ ਸਿੰਘ ਨਾ ਜ਼ਰੂਰ ਟਣ ਟਣ ਕਰਕੇ ਸਾਰਿਆਂ ਗੱਲ ਉੱਧਰ ਨੂੰ ਚੱਲ ਜਾਂਦਾ, ਨਾਲੇ ਤੁਹਾਨੂੰ ਉਹ ਗਾਲਾਂ ਕੱਢਦੇ ਆ, ਕਹਿਣਾ ਚੇਤਾ ਨਹੀਂ ਮੈਂ ਬੰਦ ਕਰ ਲਵਾਂ। ਕਿਉਂਕਿ ਇਹ ਆਪਾਂ ਨੂੰ ਪਤਾ ਹੁੰਦਾ, ਪਰ ਆਪਾਂ ਕਿਤੇ ਮਚਲੇ ਹੋ ਜਾਂਦੇ ਆ। ਸੁੱਤੇ ਬੰਦੇ ਨੂੰ ਜਗਾਉਣਾ ਬੜਾ ਸੌਖਾ ਹੈ, ਮਚਲੇ ਜਾਓ ਜਿਹੜੇ ਗੋਡੇ ਹੋਰ ਕੰਨਾਂ ਨਾਲੋਂ ਲਈ ਆਉਣੇ ਉਹਨੇ, ਕਹਿਣਾ ਮੈਨੂੰ ਠੰਡ ਲੱਗਦੀ, ਨੀਂਦ ਆਈ ਜਾਂਦੀ ਹੈ। ਸੋ ਪਲੀਜ਼ ਮੇਰੀ ਇਹ ਬੇਨਤੀ ਮੰਨਿਓ, ਆਪਣੇ ਸਾਇਲੈਂਟ ਲਾ ਲਓ ਫੋਨ ਆਪਣੇ ਸਾਰੇ ਜਣੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, 27 ਸਾਲ ਤੋਂ ਦਾਸ ਹੀ ਸੇਵਾ ਨਿਭਾਉਂਦਾ ਆ ਰਿਹਾ ਹੈ। ਨਿਭਾਉਂਦਿਆਂ ਸੇਵਾ ਦੇ ਵਿੱਚ ਕਈ ਗਲਤੀਆਂ ਵੀ ਹੋ ਜਾਂਦੀਆਂ। ਸਾਨੂੰ ਸਭ ਤੋਂ ਪਹਿਲਾਂ ਤੁਹਾਡੀ ਬੈਕ ਫੀਡ ਚਾਹੀਦੀ ਹੈ। ਸਾਨੂੰ ਦੱਸਿਆ ਕਰੋ ਕਿ ਇਸ ਚੀਜ਼ ਦੀ ਕਮੀ ਹੈ, ਆਪਾਂ ਉਹ ਪੂਰੀ ਕਰ ਸਕੀਏ। ਬਾਕੀ ਆਪਣੇ ਕੋਲ ਪੈਸੇ ਹਨ, ਤੁਹਾਨੂੰ ਪਤਾ ਹੀ ਹੈ ਕਿ ਗੁਰੂ ਘਰ ਦੀ ਨਵੀਂ ਇਮਾਰਤ ਉਸਾਰੀ ਅਧੀਨ ਹੈ ਇਸ ਟਾਈਮ। ਆਪਾਂ ਪਿਛਲੇ ਸਾਲ ਵੀ ਕੁਛ ਮਾਇਆ ਦਾ ਦਾਨ ਕੀਤਾ ਸੀ, ਐਤਕੀ ਵੀ ਸੰਗਤ ਕਹਿੰਦੀ ਕਿ ਆਪਾਂ ਕੁਛ ਦਾਨ ਕਰੀਏ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਪੈਸਾ ਹੈ ਤੁਹਾਡੇ ਸਾਰਿਆਂ ਦਾ ਹੈ, ਕਿਸੇ ਇੱਕ ਦਾ ਨਹੀਂ ਹੈ, ਔਰ ਨਾ ਹੀ ਇੱਕ ਬੰਦਾ ਇਹ ਤੁਹਾਨੂੰ ਦੱਸ ਰਿਹਾ ਹੁੰਦਾ। ਅਸੀਂ ਸਾਰੇ ਸਲਾਹ ਕਰਦੇ ਹਾਂ ਪਹਿਲਾਂ, ਜਿੰਨੇ ਵੀ ਸਾਡੇ ਨਾਲ ਸੇਵਾਦਾਰ ਹੁੰਦੇ ਹਨ, ਕਿ ਆਪਾਂ ਆਹ ਕਾਰਜ ਕਰੀਏ। ਜਿੰਨਾ ਵੀ ਪੈਸਾ ਅਸੀਂ ਖਰਚਦੇ ਹਾਂ, ਰਲ ਕੇ ਖਰਚਦੇ ਹਾਂ।
ਕੋਈ ਇਕੱਲਾ ਨਹੀਂ ਖਰਚਦਾ ਔਰ ਤੁਹਾਡਾ ਹੈ। ਕਿਸੇ ਨੇ ਵੀ ਹਿਸਾਬ ਕਿਤਾਬ ਲੈਣਾ ਹੋਵੇ ਮੇਰੇ ਤੋਂ, ਜਦੋਂ ਮਰਜ਼ੀ ਵੀਰ ਜੀ 27 ਸਾਲ ਦਾ ਲੈ ਸਕਦੇ, ਜਦੋਂ ਮਰਜ਼ੀ। 1 ਸੈਂਟ ਦਾ ਹਿਸਾਬ ਦੇਣ ਤੱਕ ਤਿਆਰ ਹੋਊਂਗਾ। ਤੇ ਆਪਾਂ ਇਸ ਸਾਲ ਜੇ ਤੁਹਾਡੀ ਮਨਜ਼ੂਰੀ ਹੋਊਗੀ ਤਾਂ ਤੁਸੀਂ ਜੈਕਾਰਾ ਛੱਡਿਓ, ਆਪਾਂ 2100 ਡਾਲਰ ਗੁਰੂ ਘਰ ਨੂੰ ਦੇਣਾ ਹੈ ਇਸ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਗੁਰੂ ਪਿਆਰੀ ਸਾਧ ਸੰਗਤ ਜੀ। ਜਿਹੜਾ ਬੰਦਾ ਬੋਲਦਾ ਨਾ ਜੀ, ਗਲਤੀ ਉਹ ਤੋਂ ਹੁੰਦੀ ਹੈ। ਜਿਹਨੇ ਬੋਲਣਾ ਨਹੀਂ, ਉਹ ਤੋਂ ਗਲਤੀ ਨਹੀਂ ਹੁੰਦੀ। ਸੋ ਬੋਲਦਿਆਂ ਤੋਂ ਬਹੁਤ ਹੀ ਭੁੱਲਾਂ ਹੋ ਜਾਂਦੀਆਂ ਹਨ, ਗੁਰੂ ਮਹਾਰਾਜ ਬਖਸ਼ ਲੈਣ। ਮੈਂ ਢਾਡੀ ਸਿੰਘਾਂ ਨੂੰ ਬੇਨਤੀ ਕਰਦਾ ਵੀਰ ਜੀ ਵੀ ਤੁਸੀਂ ਸਾਨੂੰ, ਤੁਹਾਨੂੰ ਪਤਾ ਹੈ ਕਿ ਹੁਣ ਪੰਜਵੇਂ ਪਾਤਸ਼ਾਹੀ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦੀ ਦਿਹਾੜੇ ਆ ਰਹੇ ਹਨ, ਪ੍ਰਸੰਗ ਵੀ ਉਹ ਸੁਣਾ ਦਿਓ। ਤੇ ਆਪਾਂ ਜੋ ਮੁਗਲਾਂ ਵੇਲੇ ਹੋਇਆ ਉਹੀ ਕਰਨਾ, ਸਾਨੂੰ ਕੋਈ ਪੋਲੀਟੀਕਲ ਪਾਰਟੀ ਦਾ ਮਤਲਬ ਨਹੀਂ। ਅਸੀਂ ਸਾਰਿਆਂ ਨੂੰ ਨਾ ਚੰਗਾ ਨਾ ਮਾੜਾ ਕੁਛ ਨਹੀਂ ਕਹਿੰਦੇ, ਉਹ ਆਪਣੇ ਥਾਂ ਬੈਠੇ, ਉਹ ਚੰਗੇ ਹੀ ਆ ਸਾਡੇ ਨਾਲ। ਆਪਾਂ ਉਹੋ ਜਿਹੀਆਂ ਗੱਲਾਂ ਕਰਨੀਆਂ ਜੋ ਗੁਰੂ ਸਾਹਿਬ ਵੇਲੇ ਹੋਈਆਂ ਹਨ। ਸੋ ਇੱਕ ਧੰਨਵਾਦ ਕਰਨਾ ਹੈ, ਬਾਹਰ ਛਬੀਲ ਲਾਈ ਹੈ ਮੀਰੀ ਪੀਰੀ ਸੇਵਾ ਸੁਸਾਇਟੀ ਵੱਲੋਂ, ਉਹਨਾਂ ਦਾ ਵੀ ਬਹੁਤ ਧੰਨਵਾਦ। ਔਰ ਫਾਸਟਰ ਫਾਰਮ ਵੱਲੋਂ ਵੀ ਛਬੀਲ ਸਰਦਾਰ ਗੁਰਨਾਮ ਸਿੰਘ ਅੰਦਰ ਲਾ ਕੇ ਬੈਠੇ ਹਨ। ਸਾਰਿਆਂ ਨੇ ਲੋੜ ਅਨੁਸਾਰ ਜਲ ਛਕਣਾ ਜਿੰਨਾ ਵੀ ਜੀ ਕਰਦਾ ਹੋਵੇ। ਸੋ ਬੇਨਤੀਆਂ ਤਾਂ ਬਹੁਤ ਆ, ਕਈ ਰਹਿ ਵੀ ਜਾਂਦੀਆਂ, ਭੁੱਲਾਂ ਚੁੱਕਾਂ ਦੀ ਮਾਫੀ ਮੰਗਦੇ ਹਾਂ। ਵੀਰ ਜੀ ਆਓ ਸਟੇਜ ਤੇ, ਹਰਪਾਲ ਸਿੰਘ ਹੋਣੀ। ਤੋ ਮੈਂ ਨਾ ਇਹ ਦੇਖਦਾ ਆ ਥੋੜ੍ਹਾ ਜਿਹਾ, ਕਈ ਬੰਦੇ ਨਾ ਬੈਠੇ ਆ, ਗੋਡੇ ਮੋਢੇ ਐਂ ਕਰੀ ਜਾਂਦੇ ਆ, ਭੁੱਸਲ ਵੱਟ ਜਿਹੇ ਬੜੇ ਲੈਂਦੇ, ਚਿਰਾਂ ਦੇ ਬੈਠੇ ਆ ਨਾ। ਤੇ ਉਹ ਇੱਕ ਟੇਬਲ ਹੈਗਾ ਜੀ, ਤੁਹਾਨੂੰ ਸ਼ਾਇਦ ਦਿਸਦਾ, ਚਿੱਟੇ ਰੰਗ ਦਾ ਉੱਤੇ ਕੱਪੜਾ ਪਾਇਆ। ਬਾਕੀ ਦੇ ਕੰਮ ਬਾਅਦ ਚ, ਪਹਿਲੋਂ ਸਿਹਤ ਜ਼ਰੂਰੀ ਹੈ। ਤੁਹਾਨੂੰ ਐਕਸਰਸਾਈਜ਼ ਬਹੁਤ ਜ਼ਰੂਰੀ ਹੈ ਕਰਨੀ। ਇੱਥੋਂ ਉੱਠ ਕੇ ਉੱਥੇ ਤੱਕ ਜ਼ਰੂਰ ਚੱਲ ਜਾ, ਨਾਲੇ ਤੁਹਾਡੇ ਗੋਡੇ ਸੂਤ ਰਹਿਣਗੇ, ਨਾਲੇ ਕੁਛ ਉਹਨਾਂ ਵਿਚਾਰਿਆਂ ਰੋਟੀ ਪਾਣੀ ਚੱਲ ਜਾਊਗਾ। ਇਹ ਵੀ ਬੇਨਤੀ ਕਬੂਲ ਕਰਿਓ। ਤੇ ਕਈ ਵਾਰੀ ਆਪਾਂ ਡਾਲੇ ਹੀ ਦੋ ਲਿਆਉਣੇ ਆ, ਇੱਕ ਬਾਬੇ ਦਾ ਤੇ ਇੱਕ ਬਾਜੇ ਦਾ, ਉਹ ਆਪਾਂ ਦੇ ਹਟੇ ਆ। ਹੁਣ ਇਹਨਾਂ ਦੀ ਵਾਰੀ ਹੁਣ ਆਈ ਆ, ਜੇ ਤਾਂ ਹੈ ਨਹੀਂ, ਇੱਕ ਦੂਜੇ ਤੋਂ ਫੜ ਲਓ। ਕਈ ਵਾਰੀ ਆਪਾਂ ਬਹਾਨਾ ਪਾਉਣਾ ਮੇਰੇ ਕੋਲ ਬੱਝੇ ਆ, ਤੇ ਮੇਰੇ ਖਿਆਲ ਬੱਝੇ ਵੀ ਲੈ ਲੈਂਦੇ ਉਦਾਂ ਤਾਂ। ਜੇ ਨਹੀਂ ਤਾਂ ਗੁਰੂ ਨਾਨਕ ਦੀ ਬੈਂਕ ਖੁੱਲ੍ਹੀ, ਜਿੰਨੇ ਮਰਜ਼ੀ ਖੁੱਲ੍ਹੇ ਇੱਥੋਂ ਲਓ, ਜਿੰਨੇ ਮਰਜ਼ੀ। ਜੇ ਹੈ ਨਹੀਂ, ਇੱਕ ਦੂਜੇ ਫੜ ਲਿਓ, ਕੱਲ੍ਹ ਨੂੰ ਕੰਮਾਂ ਤੇ ਫਿਰ ਆਪਾਂ ਦੇ ਦਿਓ, ਚੇਤਾ ਰੱਖ ਲਿਓ, ਭੁੱਲ ਨਾ ਜਾਵੇ, ਐਕਸਰਸਾਈਜ਼ ਜ਼ਰੂਰ ਕਰਿਓ, ਇੰਨਾ ਚੇਤਾ ਰੱਖ ਲਿਓ। ਸੋ ਆਪਾਂ ਇਤਿਹਾਸ ਸੁਣਦੇ ਹਾਂ ਵੀਰਾਂ ਤੋਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ।
ਨੇੜੇ। ਕੋਈ ਨਹੀਂ।